ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਮੈਂ ਤੁਹਾਡਾ ਦੋਸਤ IPL ਤੋਂ ਪ੍ਰਿੰਸ, ਅਤੇ ਅੱਜ ਆਪਾਂ ਚੱਕ ਭਾਈ ਕੇ ਪਿੰਡ ਆਏ ਹੋਏ ਸੀਗੇ ਜੀ, ਅਤੇ ਆਪਾਂ ਨਾ ਇੱਥੇ ਗ੍ਰਿਫਿਨ ਅਤੇ ਬਾਇਓਹਰਜ ਦਾ ਟਰਾਇਲ ਲਵਾਇਆ ਸੀਗਾ। ਇਹ ਪਲੋਟ ਉਹ ਹੈ ਜਿੱਥੇ ਆਪਾਂ ਗ੍ਰਿਫਿਨ ਅਤੇ ਬਾਇਓਹਰਜ ਦਾ ਟਰਾਇਲ ਲਾਇਆ ਹੋਇਆ। ਇਹਦੇ 'ਚ ਤੁਸੀਂ ਬੂਝਾ ਦੇਖੋ ਕਿੰਨਾ ਮਾਰਿਆ ਜਿੱਥੇ ਆਪਾਂ ਪਵਾਇਆ ਸੀਗਾ, ਅਤੇ ਤੁਹਾਨੂੰ ਇੱਕ ਵੀਡੀਓ ਹੋਰ ਨਾਲ ਐਡ ਕਰ ਦੂੰਗਾ ਮੈਂ, ਉੱਥੇ ਤੁਸੀਂ ਦੇਖ ਸਕਦੇ ਹੋ। ਅਤੇ ਇਸ ਪਲੋਟ 'ਚ ਆਪਾਂ ਨਹੀਂ ਪਵਾਇਆ ਹੋਇਆ, ਨਾਲ ਖੜ੍ਹਾ ਸੇਮ ਡੇ ਲੱਗੇ ਹੋਏ ਆ। ਹਾਲਾਂਕਿ ਇਹ ਪਲੋਟ ਇੱਕ ਦਿਨ ਪਹਿਲਾਂ ਲੱਗਿਆ ਹੋਇਆ, ਅਤੇ ਜਿਹੜਾ ਇਹ ਪਲੋਟ ਆ ਜਿੱਥੇ ਆਪਾਂ ਪਵਾਇਆ ਸੀ ਗ੍ਰਿਫਿਨ ਅਤੇ ਬਾਇਓਹਰਜ, ਉਹ ਪਲੋਟ ਇੱਕ ਦਿਨ ਬਾਅਦ ਲੱਗਿਆ ਹੋਇਆ ਆ। ਆਹ ਤੁਸੀਂ ਆਪਦੀ ਅੱਖਾਂ ਨਾਲ ਦੇਖ ਸਕਦੇ ਹੋ ਕੀ ਰਿਜ਼ਲਟ ਹੈ ਗ੍ਰਿਫਿਨ ਦਾ। ਉਹ ਉਹਨੇ ਪ੍ਰੋਪਰਲੀ ਆਪਦਾ ਕੰਮ ਕੀਤਾ ਹੈ ਜੀ। ਆ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਨੈਕਸਟ ਲੈਵਲ ਰਿਜ਼ਲਟ ਨੇ ਆਪਣੇ ਗ੍ਰਿਫਿਨ ਦੇ। ਬਹੁਤ ਹੀ ਵਧੀਆ ਪ੍ਰੋਡਕਟ ਹੈ ਅਤੇ ਤੁਸੀਂ ਸਾਰੇ ਮੈਂ ਸੁਜੈਸ਼ਨ ਕਰੂੰਗਾ ਯੂਜ਼ ਕਰਿਓ। ਧੰਨਵਾਦ।